ਜਦੋਂ ਕੋਈ ਪਤੀ ਪਤਨੀ ਆਪਸ ਦੇ ਵਿੱਚ ਠੀਕ ਤਰ੍ਹਾਂ ਨਹੀਂ ਰਹਿ ਪਾ ਰਹੇ ਤਾਂ ਉਹ ਪਤੀ ਜਾਂ ਫਿਰ ਪਤਨੀ ਕਿਵੇਂ ਸੋਚ ਲੈਂਦੇ ਨੇ ਕਿ ਉਹ ਇਸ ਨੂੰ ਛੱਡ ਕੇ ਕਿਸੇ ਹੋਰ ਦੇ ਨਾਲ ਇੱਕ ਚੰਗੀ ਜ਼ਿੰਦਗੀ ਗੁਜ਼ਾਰ ਲੈਣਗੇ। ਇੱਕ ਵੱਡਾ ਤੇ ਤਾਜ਼ਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ ਸੀ, ਜਿੱਥੇ ਅਨੋਖ ਮਿੱਤਲ ਦੇ ਵੱਲੋਂ ਅਨੋਖਾ ਹੀ ਕੰਮ ਕੀਤਾ ਗਿਆ। ਆਪਣੀ ਗਰਲਫ੍ਰੈਂਡ ਦਾ ਵੀ ਰਿਸ਼ਤਾ ਕਈ ਵਾਰ ਤੁੜਵਾਇਆ ਗਿਆ ਤੇ ਆਪਣੀ ਪਤਨੀ ਨੂੰ ਵੀ ਪ੍ਰੀ ਪਲੈਨਿੰਗ ਕਰਨ ਤੋਂ ਬਾਅਦ ਉਸ ਦੀ ਜਾਨ ਲਈ ਗਈ। ਕਿੱਥੇ ਤਾਂ ਕੁਝ ਸਮੇਂ ਪਹਿਲਾਂ ਆਪਣੀ ਪਤਨੀ ਦੇ ਨਾਲ ਉਹ ਡਾਂਸ ਕਰ ਰਿਹਾ ਸੀ ਅਤੇ ਕੁਝ ਹੀ ਮਿੰਟਾਂ ਸਕਿੰਟਾਂ ਦੇ ਬਾਅਦ ਉਸਨੇ ਆਪਣੀ ਪਤਨੀ ਦੀ ਜਾਨ ਲੈ ਲਈ, ਜਿਵੇਂ ਕਿ ਉਸਨੇ ਪਲਾਨ ਬਣਾਇਆ ਸੀ। ਹੁਣ ਇਸੇ ਹੀ ਤਰ੍ਹਾਂ ਦੀ ਇੱਕ ਹੋਰ ਖਬਰ ਸਾਹਮਣੇ ਆ ਰਹੀ ਹੈ, ਪਰ ਇੱਥੇ ਇੱਕ ਮਾੜੀ ਘਟਨਾ ਨੂੰ ਅੰਜਾਮ ਪਤਨੀ ਦੇ ਵੱਲੋਂ ਦਿੱਤਾ ਗਿਆ। ਇੰਨਾ ਵੱਡਾ ਕਾਂਡ ਅਤੇ ਘਟਨਾ ਸਾਹਮਣੇ ਆਉਣ ਤੋਂ ਬਾਅਦ ਵੀ ਇਸ ਪਤਨੀ ਨੂੰ ਇਹ ਨਹੀਂ ਸਮਝ ਆਈ ਕਿ ਇਸਨੇ ਵੀ ਇੱਕ ਨਾ ਇੱਕ ਦਿਨ ਫੜੀ ਜਾਣਾ। ਆਪਣੇ ਹੀ ਪਤੀ ਦੇ ਨਾਲ ਉਹ ਐਡਾ ਵੱਡਾ ਖਿਲਵਾੜ ਨਾ ਕਰੇ, ਆਪਣੇ ਹੀ ਸਹੁਰੇ ਘਰਦਿਆਂ ਨਾਲ ਐਡਾ ਵੱਡਾ ਧੋਖਾ ਨਾ ਕਰੇ, ਪਰ ਉਸਨੇ ਕੁਝ ਨਹੀਂ ਸੋਚਿਆ। ਜੋ ਵੀ ਕੋਈ ਅਪਰਾਧੀ ਹੁੰਦਾ, ਅਪਰਾਧ ਕਰਨ ਬਾਰੇ ਸੋਚਦਾ ਹੈ ਤਾਂ ਉਸ ਨੂੰ ਲੱਗਦਾ ਹੈ ਕਿ ਮੇਰੀ ਪਲੈਨਿੰਗ ਤਾਂ ਇੰਨੀ ਤਗੜੀ ਹੈ ਕਿ ਮੈਨੂੰ ਕੋਈ ਫੜ ਨਹੀਂ ਸਕੇਗਾ। ਇਸ ਤੇ ਚਲਦੇ ਹੋਏ ਹੀ ਅਬੋਹਰ ਦੇ ਵਿੱਚ ਵੀ ਕਾਸਮੈਟਿਕ ਕਾਰੋਬਾਰੀ ਦੇ ਨਾਲ ਜੁੜੀ ਇਹ ਖਬਰ, ਜਿੱਥੇ ਵਿਕਾਸ ਸੱਭਰਵਾਲ ਬੀਤੇ ਤਿੰਨ ਚਾਰ ਦਿਨ ਪਹਿਲਾਂ ਹੀ ਦਿੱਲੀ ਤੋਂ ਸਮਾਨ ਲੈ ਕੇ ਆਇਆ ਸੀ। ਅੱਠ ਫਰਵਰੀ ਨੂੰ ਇੱਕ ਵਾਰ ਫਿਰ ਤੋਂ ਉਹ ਕਹਿੰਦਾ ਹੈ ਕਿ ਮੈਂ ਦਿੱਲੀ ਤੋਂ ਸਮਾਨ ਲੈਣ ਜਾਣਾ। ਨੌ ਤਰੀਕ ਨੂੰ ਉਹ ਆਖਦਾ ਹੈ ਕਿ ਮੈਂ ਜਾ ਰਿਹਾ ਸੀ, ਮੈਂ ਲੁੱਟਿਆ ਗਿਆ, ਮੇਰੇ ਤੋਂ ਪੈਸੇ ਖੋਹ ਲਏ ਗਏ ਅਤੇ ਮੈਂ ਹੁਣ ਕਿਸੇ ਪੁੱਲ ਦੇ ਹੇਠਾਂ। ਇਹ ਗੱਲ ਉਸਨੇ ਆਪਣੀ ਪਤਨੀ ਨੂੰ ਫੋਨ ਤੇ ਕਹੀ ਸੀ ਅਤੇ ਇਹ ਸਾਰੀ ਜਾਣਕਾਰੀ ਪਤਨੀ ਦੇ ਵੱਲੋਂ ਆਪਣੇ ਹੀ ਸਹੁਰੇ ਘਰ ਦੇ ਵਿੱਚ ਦਿੱਤੀ ਗਈ। ਇਸ ਮਗਰੋਂ ਸਾਰਾ ਪਰਿਵਾਰ ਕਦੇ ਦਿੱਲੀ ਧੱਕੇ ਖਾ ਰਿਹਾ ਸੀ, ਕਦੇ ਲੋਕੇਸ਼ਨ ਜਦੋਂ ਮੁੰਡੇ ਦੀ ਬਠਿੰਡੇ ਦੀ ਆਈ ਤਾਂ ਬਠਿੰਡਾ ਆ ਗਿਆ, ਉਸ ਤੋਂ ਬਾਅਦ ਪੁਲਿਸ ਨੇ ਕਿਹਾ ਲੁਧਿਆਣੇ ਦੀ ਲੋਕੇਸ਼ਨ ਹੈ, ਫਿਰ ਲੁਧਿਆਣੇ ਆ ਗਿਆ। ਇਸ ਤਰੀਕੇ ਦੇ ਨਾਲ ਆਪਣੇ ਪੁੱਤ ਨੂੰ ਲੱਭਦਾ ਹੋਇਆ ਪਰਿਵਾਰ ਕਿੱਥੇ-ਕਿੱਥੇ ਦੀ ਖਾਕ ਛਾਣ ਰਿਹਾ ਸੀ। ਉਹ ਇਹ ਚਾਹੁੰਦੇ ਸੀ ਕਿ ਸਾਨੂੰ ਸਾਡਾ ਪੁੱਤ ਮਿਲ ਜਾਵੇ। ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਉਹ ਮਰ ਚੁੱਕਿਆ ਹੈ। ਪੁਲਿਸ ਦੱਸਦੀ ਹੈ ਕਿ ਬ੍ਰਿਜ ਦੇ ਹੇਠੋਂ ਝਾੜੀਆਂ ਦੇ ਵਿੱਚੋਂ ਇੱਕ ਮ੍ਰਿਤਕ ਦੇਹ ਮਿਲੀ ਸੀ ਅਤੇ ਉਸ ਦਾ ਬਹੱਤਰ ਘੰਟੇ ਹੀ ਉਸ ਨੂੰ ਰੱਖਿਆ ਜਾ ਸਕਦਾ ਸੀ। ਪੋਸਟਮਾਰਟਮ ਅਤੇ ਹੋਰ ਕਾਰਵਾਈ ਹੋਈ ਸੀ ਅਤੇ ਉਸ ਤੋਂ ਬਾਅਦ ਉਸ ਦਾ ਸੰਸਕਾਰ ਕਰ ਦਿੱਤਾ ਗਿਆ। ਕਿੱਥੇ ਇਹ ਸਾਰਾ ਪਰਿਵਾਰ ਆਪਣੇ ਜਿਉਂਦੇ ਜਾਗਦੇ ਪੁੱਤ ਨੂੰ ਲੱਭ ਰਿਹਾ ਸੀ। ਫਿਰ ਉਹ ਆਖ ਰਹੇ ਸੀ ਕਿ ਚਲੋ ਸਾਨੂੰ ਆਖਰੀ ਵਾਰ ਉਸਦੇ ਦਰਸ਼ਨ ਹੀ ਹੋ ਜਾਣ, ਉਸਦੀ ਮ੍ਰਿਤਕ ਦੇਹ ਹੀ ਸਾਨੂੰ ਮਿਲ ਜਾਵੇ। ਫਿਰ ਪਤਾ ਲੱਗਦਾ ਹੈ ਕਿ ਉਸਦਾ ਸੰਸਕਾਰ ਵੀ ਪੁਲਿਸ ਨੇ ਹੀ ਕਰ ਦਿੱਤਾ ਹੈ। ਹੁਣ ਪਰਿਵਾਰਕ ਮੈਂਬਰ ਰੋ ਰੋ ਕੇ ਹੱਥ ਜੋੜ ਕੇ ਹੀ ਆਖ ਰਹੇ ਸੀ ਕਿ ਸਾਨੂੰ ਸਾਡੇ ਪੁੱਤ ਦੀਆਂ ਅਸਥੀਆਂ ਹੀ ਦੇ ਦਿਵੋ। ਚੌਦਾਂ ਦਿਨ ਬਾਅਦ ਕਿਤੇ ਜਾ ਕੇ ਅੱਜ ਉਸਦੀ ਤਸਵੀਰ ਦੇ ਸਾਹਮਣੇ ਬੈਠ ਕੇ ਇਹ ਰੋਂਦਾ ਹੋਇਆ ਪਰਿਵਾਰ ਜਦੋਂ ਪੁਲਿਸ ਦੇ ਕੋਲ ਇਹ ਸੱਚਾਈ ਪਤਾ ਕਰਵਾਉਣ ਜਾਂਦਾ ਹੈ ਕਿ ਆਖਿਰਕਾਰ ਸਾਡੇ ਮੁੰਡੇ ਦੇ ਨਾਲ ਹੋਇਆ ਕੀ, ਕਿਉਂਕਿ ਪੁਲਿਸ ਨੇ ਉਹ ਸਾਰੀ ਵੀਡੀਓ ਅਤੇ ਫੋਟੋ ਆਪਣੇ ਕੋਲ ਰੱਖੀ ਹੋਈ ਸੀ ਜਿਸ ਹਾਲਤ ਦੇ ਵਿੱਚ ਮੁੰਡਾ ਝਾੜੀਆਂ ਦੇ ਵਿੱਚੋਂ ਮਿਲਿਆ ਸੀ।
ਉਸਦੇ ਸਿਰ ਦੇ ਪਿੱਛੇ ਕਿੰਨੇ ਹੀ ਡੂੰਘੇ ਫੱਟ ਮਾਰੇ ਗਏ ਸੀ। ਬੇਰਹਿਮੀ ਦੇ ਨਾਲ ਗਲੇ, ਚਿਹਰੇ, ਸਰੀਰ ਦੇ ਉੱਪਰ ਕਈ ਤਰ੍ਹਾਂ ਦੇ ਨਿਸ਼ਾਨ ਦੇਖਣ ਨੂੰ ਮਿਲੇ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਅਸੀਂ ਉਹ ਸਾਰੀ ਵੀਡੀਓ ਫੋਟੋਆਂ ਦੇਖ ਤੱਕ ਨਹੀਂ ਪਾਏ, ਸਾਡੇ ਮੁੰਡੇ ਨੇ ਕਿਵੇਂ ਸਹੀਆਂ ਹੋਣਗੀਆਂ। ਅੱਠ ਫਰਵਰੀ ਨੂੰ ਇਹ ਮੁੰਡਾ ਘਰ ਤੋਂ ਗਿਆ ਸੀ, ਦੁੱਧ ਲੈਣ ਦਾ ਕਹਿ ਕੇ ਗਿਆ ਸੀ। ਬਾਅਦ ਦੇ ਵਿੱਚ ਇਹ ਸਾਰੀ ਕਹਾਣੀ ਬਣਾਈ ਗਈ ਸੀ ਕਿ ਉਹ ਸਮਾਨ ਲੈਣ ਦੇ ਲਈ ਦਿੱਲੀ ਜਾ ਰਿਹਾ ਸੀ। ਹਾਲਾਂਕਿ ਨੌ ਤਰੀਕ ਨੂੰ ਜਦੋਂ ਲਾਪਤਾ ਹੀ ਹੋ ਜਾਂਦਾ ਉਹ ਮੁੰਡਾ, ਤਾਂ ਉਸ ਤੋਂ ਬਾਅਦ ਇਸ ਦੀ ਭਾਲ ਵੀ ਸ਼ੁਰੂ ਕੀਤੀ ਗਈ ਸੀ। ਪਰ ਹੁਣ ਜਦੋਂ ਪੁਲਿਸ ਇੱਕ ਇੱਕ ਕਰਕੇ ਪਰਿਵਾਰਕ ਮੈਂਬਰਾਂ ਦੇ ਕੋਲੋਂ ਪੁੱਛਗਿੱਛ ਕਰਨੀ ਸ਼ੁਰੂ ਕਰਦੀ ਹੈ ਤਾਂ ਪਰਿਵਾਰ ਵਾਲੇ ਦੱਸਦੇ ਨੇ ਕਿ ਸਾਡੇ ਘਰ ਦੀ ਇਹ ਨੂੰਹ ਸਾਡੇ ਨਾਲ ਸਾਡੇ ਪੁੱਤ ਨੂੰ ਲੱਭਦੀ ਰਹੀ। ਇਹਦੀਆਂ ਗੱਲਾਂ ਤੋਂ ਸਾਨੂੰ ਕਦੇ ਲੱਗਿਆ ਹੀ ਨਹੀਂ ਕਿ ਇਹ ਵੀ ਆਪਣੇ ਪਤੀ ਦੇ ਨਾਲ ਇੰਜ ਕਰ ਸਕਦੀ ਹੈ। ਇਹ ਜ਼ਰੂਰ ਜਾਪ ਰਿਹਾ ਸੀ ਕਿ ਇਹ ਕੋਈ ਨਾ ਕੋਈ ਗੱਲ ਲੁਕੋ ਰਹੀ ਹੈ। ਪਤੀ ਪਤਨੀ ਦੀਆਂ ਸੌ ਗੱਲਾਂ ਹੁੰਦੀਆਂ ਨੇ, ਹੋ ਸਕਦਾ ਕੋਈ ਗੱਲ ਜਾਂ ਕੋਈ ਮਨਮੁਟਾਵ ਆਪਸ ਦੇ ਵਿੱਚ ਹੋਵੇ, ਉਹ ਅੰਦਰ ਦੱਬੀ ਬੈਠੀ ਹੋਵੇ। ਪਰਿਵਾਰਿਕ ਮੈਂਬਰਾਂ ਨੇ ਤਾਂ ਇਹ ਸੋਚਿਆ ਤੇ ਇਸ ਨੂੰਹ ਦੇ ਉੱਪਰ ਕੋਈ ਸ਼ੱਕ ਨਹੀਂ ਕੀਤਾ। ਪਰ ਇਹ ਉਹੀ ਨੂੰਹ ਹੈ ਜਿਹਨੇ ਕਿ ਆਪਣੇ ਪਤੀ ਨੂੰ ਖਤਮ ਕਰਵਾਉਣ ਦੇ ਲਈ ਪੂਰੀ ਪਲੈਨਿੰਗ ਰਚੀ, ਉਸੇ ਪਤੀ ਦੇ ਦੋਸਤਾਂ ਦੇ ਨਾਲ ਮਿਲ ਕੇ। ਦੋ ਹਜ਼ਾਰ ਇੱਕੀ ਦੇ ਵਿੱਚ ਵਿਆਹ ਕੇ ਹੀ ਆਈ ਸੀ ਵਿਕਾਸ ਸੱਭਰਵਾਲ ਦੇ ਘਰ। ਵਿਆਹ ਤੋਂ ਬਾਅਦ ਡੇਢ ਸਾਲ ਦਾ ਬੱਚਾ ਵੀ ਹੈ ਇਹਨਾਂ ਦੇ ਕੋਲ ਅਤੇ ਨਾਲ ਹੀ ਪਰਿਵਾਰਕ ਮੈਂਬਰਾਂ ਨੇ ਇਹ ਵੀ ਗੱਲ ਦਾ ਖੁਲਾਸਾ ਕੀਤਾ ਕਿ ਇਹ ਪਹਿਲਾਂ ਵਿਆਹੀ ਹੋਈ ਸੀ, ਸਾਡਾ ਮੁੰਡਾ ਵੀ ਪਹਿਲਾਂ ਵਿਆਹਿਆ ਹੋਇਆ ਸੀ ਅਤੇ ਇਹਨਾਂ ਦੋਵਾਂ ਦੀ ਹੀ ਇਹ ਦੂਜੀ ਮੈਰਿਜ ਸੀ। ਵਿਆਹ ਤੋਂ ਬਾਅਦ ਹੁਣ ਤੱਕ ਕਦੇ ਵੀ ਉਹਨਾਂ ਨੂੰ ਕੋਈ ਸ਼ੱਕ ਨਹੀਂ ਹੋਇਆ ਕਿ ਇਹ ਕੁੜੀ, ਇਹ ਔਰਤ ਇੰਨੀ ਜ਼ਾਲਮ ਵੀ ਹੋ ਸਕਦੀ ਹੈ। ਦਰਅਸਲ ਕਾਸਮੈਟਿਕ ਦਾ ਇਹ ਕਾਰੋਬਾਰੀ, ਕਿਸੇ ਚੀਜ਼ ਦੀ ਘਰ ਦੇ ਵਿੱਚ ਘਾਟ ਨਹੀਂ ਸੀ, ਵਧੀਆ ਦੁਕਾਨਾਂ ਚਲਾਉਂਦਾ ਸੀ, ਦਿੱਲੀ ਤੋਂ ਮਾਲ ਲਿਆ ਕੇ ਇੱਥੇ ਵੇਚਦਾ ਸੀ, ਚੰਗਾ ਨਾਮ ਵੀ ਬਣਿਆ ਹੋਇਆ ਸੀ। ਸਤੀਸ਼ ਨਾਮ ਦਾ ਇੱਕ ਹੋਰ ਦੁਕਾਨਦਾਰ ਇਹਦਾ ਦੋਸਤ ਵੀ ਬਣ ਚੁੱਕਿਆ ਸੀ ਅਤੇ ਮਿਲਵਰਤਨ ਇੰਨਾ ਵੱਧ ਗਿਆ ਦੋਹਾਂ ਦਾ ਕਿ ਇਹ ਇੱਕ ਦੂਸਰੇ ਦੇ ਘਰ ਰਾਤਾਂ ਗੁਜ਼ਾਰਨ ਲੱਗ ਪਏ ਸੀ। ਖਾਣਾ ਪੀਣਾ, ਉੱਠਣਾ ਬੈਠਣਾ ਤਾਂ ਇਕੱਠੇ ਹੈ ਹੀ ਸੀ, ਆਪਸ ਦੇ ਵਿੱਚ ਸਾਂਝ ਵੀ ਪੈ ਗਈ, ਪਤਨੀਆਂ ਵੀ ਆਪਸ ਦੇ ਵਿੱਚ ਮਿਲਦੀਆਂ ਸੀ। ਵਿਕਾਸ ਦੀ ਪਤਨੀ ਵੀ ਉਹਨਾਂ ਦੇ ਘਰ ਚਲੀ ਜਾਂਦੀ ਸੀ ਅਤੇ ਉਹ ਵੀ ਇਹਨਾਂ ਦੇ ਘਰ ਆ ਕੇ ਰਹਿਣ ਲੱਗ ਪੈਂਦੇ ਸਨ। ਇਹੋ ਜਿਹੀ ਦੋਸਤੀ ਸੀ, ਭਰਾਵਾਂ ਤੋਂ ਵੱਧ ਇੱਕ ਦੂਸਰੇ ਨੂੰ ਮੰਨਦੇ ਸੀ। ਪਰ ਇਹ ਨਹੀਂ ਪਤਾ ਸੀ ਕਿ ਇਹ ਦੋਸਤ, ਜਿਸ ਦਾ ਨਾਮ ਸਤੀਸ਼ ਹੈ, ਵਿਕਾਸ ਦੀ ਹੀ ਘਰਵਾਲੀ ਦੇ ਨਾਲ ਮਿਲ ਕੇ ਉਸ ਨੂੰ ਮਾਰਨ ਦੀ ਪਲੈਨਿੰਗ ਕਰ ਰਿਹਾ ਹੈ। ਇਸ ਦੇ ਵਿੱਚ ਸਿਰਫ ਦੋ ਜਾਣੇ ਨਹੀਂ, ਸਗੋਂ ਕਰੀਬ ਚਾਰ ਤੋਂ ਪੰਜ ਜਾਣੇ ਇਸ ਪੂਰੇ ਕਤਲਕਾਂਡ ਦੇ ਵਿੱਚ ਸ਼ਾਮਿਲ ਨੇ, ਜਿਨ੍ਹਾਂ ਨੂੰ ਫੜਨ ਦੇ ਲਈ ਪਰਿਵਾਰਕ ਮੈਂਬਰ ਆਖ ਰਹੇ ਨੇ ਕਿ ਪੁਲਿਸ ਛੇਤੀ ਤੋਂ ਛੇਤੀ ਕੰਮ ਕਰੇ। ਸਾਰਿਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਜਾਂ ਫਿਰ ਨਹੀਂ, ਇਹ ਫਿਲਹਾਲ ਦੇਖਣਾ ਹੋਵੇਗਾ, ਪਰ ਯਕੀਨਨ ਇਸ ਪਤਨੀ ਨੂੰ ਪੁਲਿਸ ਨੇ ਚੱਕ ਹੀ ਲਿਆ। ਪੁਲਿਸ ਦੇ ਵੱਲੋਂ ਜਦੋਂ ਇਸ ਪਤਨੀ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤਾਂ ਉਦੋਂ ਹੀ ਖੁਲਾਸਾ ਹੋਇਆ ਕਿ ਇਸ ਦੇ ਵੱਲੋਂ ਹੀ ਇਹ ਪਲੈਨਿੰਗ ਕੀਤੀ ਗਈ ਸੀ। ਆਪਣੇ ਹੀ ਪਤੀ ਦੇ ਦੋਸਤਾਂ ਦੇ ਨਾਲ ਕਿਸ ਤਰ੍ਹਾਂ ਇਹ ਗੱਲਾਂ ਬਾਤਾਂ ਕਰਦੀ ਰਹੀ, ਇਹਨਾਂ ਦਾ ਰਿਸ਼ਤਾ ਡੂੰਘਾ ਹੁੰਦਾ ਗਿਆ ਤੇ ਫਿਰ ਇਹਨਾਂ ਨੇ ਪੂਰੀ ਪਲੈਨਿੰਗ ਕੀਤੀ ਕਿ ਅਸੀਂ ਇਸ ਨੂੰ ਮਾਰ ਦੇਣਾ।
ਘਰ ਤੋਂ ਬਾਹਰ ਇਸ ਨੂੰ ਬੁਲਾਇਆ ਜਾਂਦਾ ਹੈ। ਮਾਸੂਮ ਛੋਟੇ-ਛੋਟੇ ਬੱਚਿਆਂ ਤੱਕ ਦੀ ਇਹ ਲੋਕ ਪਰਵਾਹ ਨਹੀਂ ਕਰਦੇ। ਇਹ ਨਹੀਂ ਸੋਚਦੇ ਕਿ ਅਸੀਂ ਬੱਚੇ ਤੋਂ ਉਸਦਾ ਪਿਓ ਖੋ ਰਹੇ ਹਾਂ ਜਾਂ ਬੱਚੇ ਤੋਂ ਉਸਦੀ ਮਾਂ ਖੋ ਰਹੇ ਹਾਂ। ਕੱਲ੍ਹ ਨੂੰ ਤੁਸੀਂ ਵੀ ਜੇਲ੍ਹ ਦੇ ਵਿੱਚ ਚਲੇ ਜਾਣਾ ਤਾਂ ਬੱਚੇ ਕਿਵੇਂ ਅਨਾਥਾਂ ਵਾਲੀ ਜ਼ਿੰਦਗੀ ਬਤੀਤ ਕਰਨਗੇ। ਆਪਣੀ ਜ਼ਿੰਦਗੀ ਤੇ ਨਾ ਸਹੀ, ਪਰ ਇਹਨਾਂ ਬੱਚਿਆਂ ਦੀ ਜ਼ਿੰਦਗੀ ਤੇ ਹੀ ਤਰਸ ਖਾ ਲੈਣਾ ਚਾਹੀਦਾ ਹੈ। ਇਹੋ ਜਿਹੇ ਮਾਂ-ਬਾਪ ਨੂੰ, ਇਹੋ ਜਿਹੇ ਪਤੀ ਪਤਨੀ ਨੂੰ, ਇਹੋ ਜਿਹੇ ਮੁੰਡੇ ਕੁੜੀਆਂ ਨੂੰ ਜੋ ਕਿ ਬਾਹਰ ਕਿਸੇ ਹੋਰ ਦੇ ਨਾਲ ਅਫੇਅਰ ਚਲਾਉਂਦੇ ਨੇ ਅਤੇ ਘਰ ਦੇ ਵਿੱਚ ਬੈਠੇ ਆਪਣੇ ਹੀ ਪਰਿਵਾਰਕ ਮੈਂਬਰ ਦੇ ਨਾਲ ਇਸ ਤਰ੍ਹਾਂ ਕਰਦੇ ਨੇ। ਇੱਕ ਸਭ ਤੋਂ ਵਧੀਆ ਇਹਦਾ ਹੱਲ ਤਲਾਕ ਹੋ ਸਕਦਾ ਹੈ, ਪਰ ਲੋਕ ਇਹ ਆਪਸ਼ਨ ਯੂਜ਼ ਕਿਉਂ ਨਹੀਂ ਕਰਦੇ? ਕਿਉਂਕਿ ਉਹਨਾਂ ਦਾ ਸਟੇਟਸ ਇਸ ਨਾਲ ਖਰਾਬ ਹੁੰਦਾ ਹੈ ਤੇ ਦੂਜਾ ਉਹਨਾਂ ਨੂੰ ਪ੍ਰਾਪਰਟੀ ਦੇ ਵਿੱਚ ਹਿੱਸਾ ਵੀ ਨਹੀਂ ਮਿਲੂਗਾ। ਉਹ ਚੰਗੀ ਤਰ੍ਹਾਂ ਜਾਣਦੇ ਨੇ ਕਿ ਸਾਡੀ ਸਾਰੀਆਂ ਕਰਤੂਤਾਂ ਜਦੋਂ ਸਾਹਮਣੇ ਆਉਣਗੀਆਂ ਤਾਂ ਉਹਦਾ ਖਾਮਿਆਜ਼ਾ ਵੀ ਸਾਨੂੰ ਭੁਗਤਣਾ ਪਵੇਗਾ। ਇੱਕ ਤੋਂ ਬਾਅਦ ਇੱਕ ਇਹੋ ਜਿਹੀਆਂ ਘਟਨਾਵਾਂ ਤੇ ਵਾਰਦਾਤਾਵਾਂ ਪੰਜਾਬ ਦੇ ਵਿੱਚ ਵਾਪਰ ਰਹੀਆਂ ਨੇ। ਨਾ ਤਾਂ ਪਤੀ ਹੀ ਆਪਣੀ ਪਤਨੀਆਂ ਨੂੰ ਬਖਸ਼ ਰਹੇ ਨੇ ਅਤੇ ਨਾ ਹੀ ਪਤਨੀਆਂ ਹੀ ਇਸ ਗੱਲ ਦਾ ਲਿਹਾਜ਼ ਕਰ ਰਹੀਆਂ ਨੇ ਕਿ ਅਸੀਂ ਆਪਣੇ ਹੱਥੀਂ ਆਪਣੇ ਘਰਾਂ ਨੂੰ ਉਜਾੜ ਰਹੇ ਹਾਂ। ਇਸ ਪੂਰੀ ਘਟਨਾ ਦੇ ਵਿੱਚ ਹੋਰ ਕੀ ਕੁਝ ਸਾਹਮਣੇ ਆਇਆ, ਪਰਿਵਾਰਕ ਮੈਂਬਰਾਂ ਤੋਂ ਸੁਣ ਲੈਂਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਉਹ ਖੱਜਲ ਖਵਾਰ ਹੁੰਦੇ ਰਹੇ, ਆਪਣੇ ਪੁੱਤ ਨੂੰ ਲੱਭਦੇ ਰਹੇ ਤੇ ਅੰਤ ਨੂੰ ਉਸ ਦੀ ਲਾਸ਼ ਤੱਕ ਦੇਖਣ ਨੂੰ ਨਹੀਂ ਮਿਲੀ।
ਹੂੰ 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 ਹੂੰ
ਮੇਰਾ ਭਾਂਜਾ ਸੀਗਾ ਤੇ ਸਾਨੂੰ ਅ, ਤਕਰੀਬਨ ਨੌ ਨੌ ਤਰੀਕ ਨੂੰ ਫੋਨ ਆਇਆ, ਅਸੀਂ ਉਸੇ ਟਾਈਮ ਦਿੱਲੀ ਨਿਕਲ ਗਏ।
ਠੀਕ ਹੈ।
ਅਸੀਂ ਤਿੰਨ ਚਾਰ ਦਿਨ ਦਿੱਲੀ ਮੱਥਾ ਮਾਰਦੇ ਰਹੇ ਸਾਰੇ ਪਾਸੇ। ਉਸ ਤੋਂ ਬਾਅਦ ਜਦ ਸਾਨੂੰ ਪੁਲਿਸ ਵਾਲਿਆਂ ਨੇ ਕਿਹਾ ਵੀ ਇਹਦੀ ਲੋਕੇਸ਼ਨ ਜਿਹੜੀ ਹੈ ਅ, ਲੁਧਿਆਣਾ ਦੀ ਆਈ ਹੈ, ਤੇ ਅਸੀਂ ਫਿਰ ਉੱਥੋਂ ਸਾਨੂੰ ਉਹਨਾਂ ਨੇ ਕਿਹਾ ਵੀ ਇਹ ਕੇਸ ਇੱਥੇ ਨਹੀਂ ਬਣਦਾ, ਇਹ ਲੁਧਿਆਣਾ ਤੁਸੀਂ ਉੱਥੇ ਕਰਾਓ ਆਪਦਾ।
ਹੂੰ ਅੱਛਾ।
ਠੀਕ ਹੈ ਜੀ, ਅਸੀਂ ਲੁਧਿਆਣੇ ਪਹੁੰਚ ਗਏ। ਲੁਧਿਆਣੇ ਤੋਂ ਅਸੀਂ ਲੱਭ ਲਵਾ ਕੇ ਫਿਰ ਅਸੀਂ ਕਿਹਾ ਵੀ ਸਾਨੂੰ ਕਿਸੇ ਨੇ ਕਿਹਾ ਵੀ ਬਠਿੰਡੇ ਤੁਸੀਂ ਇਹਦਾ ਕੇਸ ਦਰਜ ਕਰਾਓ, ਕਿਉਂਕਿ ਸਾਰੀ ਸਟਾਰਟ ਹੋਏਗੀ ਨਾ ਜੋ ਬਠਿੰਡੇ ਤੋਂ ਹੋਏਗੀ। ਤੇ ਫਿਰ ਅਸੀਂ ਬਠਿੰਡੇ ਕਰਵਾਇਆ, ਉੱਥੇ ਵੀ ਦੋ ਤਿੰਨ ਦਿਨ ਲੱਗੇ। ਤਾਂ ਉਸ ਤੋਂ ਬਾਅਦ ਸਾਨੂੰ ਪਤਾ ਚੱਲਿਆ ਵੀ ਉਹ ਬੱਚੇ ਦੀ ਡੈਥ ਤਾਂ ਅਗਲੇ ਦਿਨ ਹੀ ਹੋ ਗਈ ਸੀ, ਉਸੇ ਦਿਨ ਹੀ ਹੋ ਗਈ ਸੀ। ਅੱਠ ਤਰੀਕ ਨੂੰ ਨਿਕਲਿਆ ਨਾ ਤਾਂ ਅਗਲੇ ਦਿਨ ਡੈਥ ਹੋ ਗਈ ਸੀਗੀ। ਸਾਨੂੰ ਜਦੋਂ ਇਹਨਾਂ ਨੇ ਪੁਲਿਸ ਵਾਲਿਆਂ ਨੇ ਕਿਹਾ ਵੀ ਰੋਹਤਕ ਦੇ ਅਮ, ਉੱਥੇ ਫਲਾਈਓਵਰ ਦੇ ਨੀਚੇ ਬੋਡੀ ਪਈ ਸੀ, ਸਾਨੂੰ ਮਿਲੀ ਹੈ। ਫਿਰ ਅਸੀਂ ਜਦੋਂ ਰੋਹਤਕ ਪਹੁੰਚੇ, ਉਹਨਾਂ ਨੇ ਕਿਹਾ ਵੀ ਇਹ ਤਾਂ ਗਿਆਰਾਂ ਤਰੀਕ ਦੀ ਬੋਡੀ ਹੈਗੀ ਹੈ, ਤੇ ਅਸੀਂ ਉਹ ਪੀਜੀਆਈ 'ਚ ਦੇਤੀ ਸੀ ਬੋਡੀ। ਪੀਜੀਆਈ ਵਾਲਿਆਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਅਸੀਂ ਇਹਦਾ ਸੰਸਕਾਰ ਕਰਤਾ ਹੈ। ਤੇ ਬਸ ਅਸੀਂ ਫਿਰ ਸਾਨੂੰ ਤਾਂ ਸਿਰਫ ਅਸਥੀਆਂ ਹੀ ਮਿਲੀਆਂ ਹੁੰਦੀਆਂ, ਹੋਰ ਕੁਝ ਨਹੀਂ ਮਿਲਿਆ।
ਨਹੀਂ, ਬਾਰਾਂ ਦਿਨ ਤੁਹਾਡੇ ਨਾਲ ਉਹ ਤਲਾਸ਼ ਕਰਦੀ ਰਹੀ ਹੈ, ਤੁਹਾਨੂੰ ਭਨਕ ਤੱਕ ਵੀ ਨਹੀਂ ਲੱਗੀ?
ਹਾਂਜੀ, ਨਾ, ਬਿਲਕੁਲ ਭਨਕ ਤੱਕ ਨਹੀਂ ਲੱਗੀ।
ਜਮਾ ਕੁਛ
ਅ, ਸਾਨੂੰ ਇਹ ਮਤਲਬ ਕਿ ਜਿਵੇਂ ਗੱਲਾਂ ਕਰਦੀ ਸੀ, ਸਾਨੂੰ ਇਹ ਇਹ ਹੁੰਦਾ ਸੀ ਵੀ ਕੁਝ ਨਾ ਕੁਝ ਲੁਕਾਉਂਦੀ ਪਈ ਹੈ, ਪਰ ਅਸੀਂ ਇਹ ਨਹੀਂ ਸੋਚ ਸਕਦੇ ਸੀ ਵੀ ਉਹ ਇਹਨਾਂ ਅਸੀਂ ਸਾਨੂੰ ਉਹਦੇ ਉੱਤੇ ਹੋਇਆ ਹੀ ਨਹੀਂ ਵੀ ਉਹ ਇਸ ਤਰ੍ਹਾਂ ਵੀ ਕਰਵਾ ਸਕਦੀ ਹੈ ਜਾਂ ਕਿਸੇ ਦੇ ਨਾਲ ਰੱਖ ਕੇ ਆਪਦੇ ਹਸਬੰਡ ਨੂੰ ਵੀ ਮਾਰ ਸਕਦੀ ਹੈ। ਉਹ ਇਹ ਅਸੀਂ ਕਦੇ ਵੀ ਨਹੀਂ ਵਿਸ਼ਵਾਸ ਕਰ।
ਕਿੰਨਾ ਚਿਰ ਵਿਆਹ ਨੂੰ ਹੋ ਗਿਆ ਸੀ? ਕਿੰਨੇ ਬੱਚੇ ਸੀਗੇ ਉਹਦੇ ਜੀ?
ਉਹਦੇ ਵਿਆਹ ਨੂੰ ਤਾਂ ਹੋ ਗਏ ਸੀਗੇ, ਅ, ਦੋ ਹਜ਼ਾਰ ਇੱਕੀ ਚ ਵਿਆਹ ਹੋਇਆ ਇਹਦਾ ਇਹਦਾ ਹਾਂਜੀ, ਇਹ ਉਸ ਤੋਂ ਬਾਅਦ ਲੜਕਾ ਹੋਇਆ, ਸਾਲ ਡੇਢ ਸਾਲ ਦਾ ਲੜਕਾ ਹੈਗਾ।
ਦੋ ਹਜ਼ਾਰ ਇੱਕੀ ਚ ਹੋਇਆ।
ਦੋਨਾਂ ਦੀ ਮੈਰਿਜ ਦੂਜੀ ਸੀ?
ਤੁਹਾਡੀ ਗੱਲ ਹੋਈ,
ਹਾਂ, ਇਹ ਦੋਵਾਂ ਦੀ ਦੂਜੀ ਮੈਰਿਜ ਹੈ, ਉਹਨਾਂ ਦੀ ਵੀ ਪਹਿਲੀ ਹੋਈ ਸੀ, ਉਹਨਾਂ 'ਚ ਗੁੜੀਆ ਹੈਗੀ ਹੈ, ਉਹ ਸਾਡੇ ਕੋਲ ਹੈਗੀ ਹੁਣ ਇਸ ਟਾਈਮ।
ਤੁਹਾਡੀ ਨੂੰਹ ਨਾਲ ਤੁਹਾਡੀ ਗੱਲ ਹੋ ਪਾਈ ਹੈ ਹੁਣ ਤੱਕ, ਉਸ ਕੇਸ ਤੋਂ ਲੈ ਕੇ ਹੁਣ ਤੱਕ ਵੀ ਉਹਨੇ ਕੁਝ ਮੰਨੀ ਵੀ ਮੈਂ ਗਲਤੀ ਕੀਤੀ ਹੈ, ਉਹਨੂੰ ਪਛਤਾਵਾ ਹੈ ਕੋਈ?
ਨਹੀਂ, ਸਾਡੇ ਸਾਹਮਣੇ ਕੁਝ ਵੀ ਨਹੀਂ ਮੰਨੀ ਉਹ। ਇਹ ਸਿਰਫ ਪੁਲਿਸ ਵਾਲੇ ਜਦੋਂ ਲੈ ਗਏ ਨੇ ਉਹਨੂੰ ਤਾਂ ਪੁਲਿਸ ਵਾਲਿਆਂ ਕੋਲ ਹੀ ਮੰਨੀ ਹੈ, ਜੋ ਪੁਲਿਸ ਵਾਲਿਆਂ ਨੇ ਹੀ ਸਾਨੂੰ ਦੱਸਿਆ, ਸਾਡੇ ਸਾਹਮਣੇ ਅੱਜ ਤੱਕ ਉਸ ਤੋਂ ਬਾਅਦ ਹੋਈ ਵੀ ਨਹੀਂ। ਜਦੋਂ ਪੁਲਿਸ ਵਾਲੇ ਲੈ ਗਏ ਨੇ ਇਹਨੂੰ ਆ ਚਾਰ ਦਿਨ ਪਹਿਲੇ, ਜਦੋਂ ਦੀ ਉਹਦੀ ਮੈਰਿਜ ਹੋਈ ਹੈ ਜਾਂ ਜਦੋਂ ਦੀ ਵੀ ਉਹਦੇ ਨਾਲ ਲੱਗੇ, ਉਸ ਤੋਂ ਬਾਅਦ ਕਦੇ ਅੱਜ ਤੱਕ ਉਹਦੇ ਨਾਲ ਕਦੇ ਫੋਨ ਤੇ ਉਹਨਾਂ ਨਾਲ ਗੱਲ ਨਹੀਂ ਹੋਈ ਸਾਡੀ, ਨਾ ਹੀ ਉਹ ਕਦੇ ਸਾਨੂੰ ਮਿਲੇ ਤੇ ਨਾ ਹੀ ਕਦੇ ਫੰਕਸ਼ਨ ਫੰਕਸ਼ਨ 'ਚ ਕਦੇ ਅਸੀਂ ਉਹਨਾਂ ਨੂੰ ਵੇਖਿਆ।
ਅੱਛਾ, ਸ਼ੁਰੂ ਤੋਂ ਹੀ ਕੱਟ ਆਊਟ ਆ ਉਹਨਾਂ ਨਾਲ।
ਹਾਂਜੀ, ਕੱਟ ਆਫ ਸੀ ਉਹਨਾਂ ਨਾਲ।
ਜਿੰਨੇ ਨੇ ਹੱਤਿਆ ਕਰਵਾਈ ਹੈ ਸਤੀਸ਼ ਨੇ, ਉਹਦਾ ਕੀ ਸੰਪਰਕ ਸੀ ਉਹਦੇ ਨਾਲ, ਕਿਵੇਂ ਸੰਪਰਕ ਹੋਇਆ, ਕੋਈ ਪਤਾ ਲੱਗਿਆ?
ਹਾਂਜੀ, ਇਹ ਐਕਚੁਅਲੀ ਕੀ ਹੈ, ਇਹਨਾਂ ਦੀ ਵੀ ਜਿੱਥੇ ਬਠ- ਇਹਦੀ ਦੁਕਾਨ ਸੀਗੀ ਬਠਿੰਡੇ, ਇਹਦੇ ਨਾਲ ਹੀ ਤਿੰਨ ਚਾਰ ਦੁਕਾਨਾਂ ਛੁੱਟ ਕੇ ਉਹਦੇ ਬ੍ਰਦਰ ਦੀ ਦੁਕਾਨ ਸੀਗੀ ਤੇ ਉਹ ਦੁਕਾਨ ਸੀ ਥੋੜੀ ਵੱਡੀ। ਉਹ ਕਹਿੰਦਾ ਚਲੋ ਅੱਧੀ ਮੈਂ ਲੈ ਲੈਣਾ, ਅੱਧੀ ਤੂੰ, ਆਪਾਂ ਰਲ ਕੇ ਦੁਕਾਨ ਕਰਨੀ ਹੈ। ਕੁਛ ਚਿਰ ਹੀ ਇਹਨਾਂ ਨੇ ਉਹ ਦੁਕਾਨ ਕੀਤੀ ਹੈ ਤੇ ਉਸ ਤੋਂ ਬਾਅਦ ਇਹਨਾਂ ਨੇ ਉਹ ਪੰਜ ਤਿੰਨ ਚਾਰ ਮਹੀਨੇ ਤੇ ਪੰਜ ਮਹੀਨੇ ਦੁਕਾਨ ਕੀਤੀ ਹੈ, ਉਸ ਤੋਂ ਬਾਅਦ ਦੁਕਾਨ ਵੀ ਉਹਨਾਂ ਨੇ ਉਹ ਬੰਦ ਕਰਤੀ। ਇਹ ਕਹਿੰਦਾ ਮੇਰੇ ਕੋਲ ਇੰਨਾ ਜ਼ਿਆਦਾ ਕੰਮ ਨਹੀਂ ਮਿਲਦਾ। ਉਸ ਤੋਂ ਬਾਅਦ ਦੁਕਾਨ ਉਦੋਂ ਤੋਂ ਹੀ ਸੰਪਰਕ ਚ ਹੈਗੇ ਸੀਗੇ। ਉਸ ਤੋਂ ਬਾਅਦ ਉਹ ਇਹਨਾਂ ਦਾ ਆਪਸ ਵਿੱਚ ਇੰਨਾ ਕੁ ਪ੍ਰੇਮ ਪਿਆਰ ਪੈ ਗਿਆ ਸੀਗਾ ਯਾਰੀ ਦੋਸਤੀ ਦੇ ਵਿੱਚ ਵੀ ਇੱਕ ਦੂਜੇ ਦੇ ਘਰ ਖਾਣਾ ਖੂਣਾ ਖਾਣ ਵੀ ਘਰੇ ਚਲੇ ਜਾਂਦੇ ਸੀਗੇ। ਉਹ ਇੱਧਰ ਆ ਜਾਂਦੇ ਸੀ ਨਗਰ, ਰਾਤ ਵੀ ਰੁਕਦੇ ਸੀ, ਇਹ ਉੱਧਰ ਰੁਕਦੇ ਸੀ ਰਾਤ। ਹੁਣ ਇਹ ਆਪਾਂ ਇਹ ਗੱਲ ਕਹਿ ਰਹੇ ਹਾਂ ਕਿ ਬਹੁਤ ਪ੍ਰੇਮ ਪਿਆਰ ਹੈ, ਲੇਕਿਨ ਉਹ ਇਸ ਚੀਜ਼ ਨੂੰ ਸਾਡੀ ਹੁਣ ਸੋਚ ਆਈ ਜਾਂਦੀ ਹੈ ਵੀ ਉਹ ਇਸ ਚੀਜ਼ ਨੂੰ ਬੜਾ ਇੱਕ ਪ੍ਰੀ ਪਲਾਨ ਕਰ ਰਹੇ ਸੀ ਉਹ ਪੰਜ ਛੇ ਮਹੀਨਿਆਂ ਤੋਂ ਰੈਗੂਲਰ ਵੀ ਅਸੀਂ ਇਹਦਾ ਕੀ ਕਰਨਾ ਹੈ, ਕਿਵੇਂ ਕਰਨਾ ਹੈ, ਤੇ ਉਹ ਇਹ ਕੰਮ ਸਾਰਾ ਪ੍ਰੀ ਪਲਾਨ ਨਾਲ ਹੋਇਆ, ਪਲਾਨ ਹੈ, ਟੋਟਲੀ ਪਲਾਨਡ।
ਤੁਸੀਂ ਇਹਦੇ ਚ ਦੋਸ਼ੀ ਹੈ, ਉਹਦੇ ਚ ਜਿਹੜੀ ਹੈ ਉਹਦੀ ਵਾਈਫ ਤੇ ਜਿਹੜੇ ਚਾਰ ਦੋਸਤ ਨੇ ਉਹਨਾਂ ਨੂੰ ਮੰਨਦੇ ਹੋ?
ਹਾਂ, ਬਿਲਕੁਲ ਬਿਲਕੁਲ, ਇਹ ਸਾਨੂੰ ਪਹਿਲੇ ਸ਼ੱਕ ਸੀਗਾ ਤੇ ਹੁਣ ਤਾਂ ਸਾਨੂੰ ਯਕੀਨ ਹੈ, ਕਿਉਂਕਿ ਉਹ ਫਰਾਰ ਹੋ ਗਿਆ। ਉਹ ਜਿਸ ਦਿਨ ਇਹਨੂੰ ਇਹਨੂੰ ਲੈ ਗਏ ਨੇ ਪੁਲਿਸ ਵਾਲੇ, ਉਸੇ ਦਿਨ ਉਹ ਵੀ ਫਰਾਰ ਹੋ ਗਿਆ, ਵਿਦ ਫੈਮਿਲੀ ਫਰਾਰ ਹੋ ਗਿਆ ਉਹ।
ਦੱਸੋਗੇ?
ਗੱਲਬਾਤ ਹੋਈ ਸ਼ਨੀਵਾਰ ਨੂੰ ਰਾਤ ਨੂੰ ਲੈ ਕੇ ਸਾਢੇ ਅੱਠ ਵਜੇ ਘਰੋਂ ਨਿਕਲਿਆ, ਸ਼ੌਪ ਤੋਂ ਆਇਆ, ਸ਼ੌਪ ਬੰਦ ਕਰਕੇ ਰਾਤ ਨੂੰ ਨਿਕਲਿਆ ਜੀ।
ਠੀਕ ਹੈ।
ਉਹਨਾਂ ਲੋਕਾਂ ਦਾ ਪਲਾਨ ਬਣਿਆ ਹੋਇਆ ਸੀ ਕੋਈ ਹੋਰ ਜੀ। ਇਹਨ ਬੱਚੇ ਨੂੰ ਕੋਈ ਪਤਾ ਨਹੀਂ ਸੀ ਕਿੱਥੇ ਜਾਣਾ, ਕੀ ਕਰਨਾ। ਇਹ ਤਾਂ ਘਰੋਂ ਦੁੱਧ ਲੈਣ ਵਾਸਤੇ ਨਹੀਂ ਗਿਆ ਜੀ।
ਠੀਕ ਹੈ।
ਅਗਾ ਉਹਨਾਂ ਲੜਕਿਆਂ ਦਾ ਫੋਨ ਆਇਆ ਜੀ, ਇੱਥੇ ਆਏ, ਤਿੰਨ ਚਾਰ ਕਾਲਾਂ ਆਈਆਂ, ਉਹਨੂੰ ਨਹੀਂ ਪਤਾ ਵੀ ਕੀ ਹੋ ਰਿਹਾ, ਕੀ ਨਹੀਂ ਹੋ ਗਿਆ। ਇਹ ਸਟੇਸ਼ਨ ਕੋਲ ਜਾ ਕੇ ਕਿਤੇ ਸਕੂਟੀ ਰੱਖੀ ਇਹਨੇ, ਉੱਥੋਂ ਪਾਰਕਿੰਗ ਕਰਾਈ, ਉੱਥੋਂ ਗੱਡੀ 'ਚ ਪਾ ਕੇ ਇਹਨੂੰ ਲੈ ਗਏ ਹੈ।
ਹੂੰ
ਤੇ ਉਸ ਤੋਂ ਬਾਅਦ ਹੀ ਰਾਤ ਨੂੰ ਸਾਢੇ ਕੁ ਦਸ ਵਜੇ ਘਰੇ ਉਹਨੇ ਫੋਨ ਕਰਿਆ ਵੀ ਮੈਂ ਸਟੇਸ਼ਨ ਚੱਲ ਗਿਆ। ਇਹ ਉਲਟ ਪੁਲਟ ਗੱਲ ਆਈ, ਉਹਨੂੰ ਪਤਾ ਨਹੀਂ ਸੀ ਵਿਚਾਰੇ ਨੂੰ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ ਜੀ।
ਹੂੰ ਹੂੰ
ਸਾਨੂੰ ਤਾਂ ਸੰਡੇ ਨੂੰ ਘਰੋਂ ਇਹਨੇ ਮਿਸਿਸ ਦਾ ਫੋਨ ਕੀਤਾ ਵੀ ਡੇਢ ਵਜੇ ਦਿੱਲੀ ਉਹਨੂੰ ਲੁੱਟ ਲਿਆ ਗਿਆ, ਪੈਸੇ ਖੋਹ ਲਿੱਤੇ ਹੈ, ਕਿਸੇ ਪੁਲ ਥੱਲੇ ਖਿੱਚ ਕੇ ਲਿਜਾ ਰਹੇ। ਕਹਿੰਦਾ ਇੰਨੀ ਮੇਰੇ ਨਾਲ ਗੱਲ ਹੋਈ ਹੈ, ਹੋਰ ਕੋਈ ਗੱਲ ਨਹੀਂ ਹੋਈ ਜੀ।
ਠੀਕ ਹੈ।
ਉਸ ਤੋਂ ਬਾਅਦ ਅਸੀਂ ਰਾਤ ਨੂੰ, ਅਸੀਂ ਜਿਵੇਂ ਸੁਣਿਆ ਸਾਡੇ ਕੋਲ ਫੋਨ ਆ ਗਿਆ, ਅਸੀਂ ਰਾਤ ਨੂੰ ਦਿੱਲੀ ਨਿਕਲ ਗਏ ਜੀ ਐਤਵਾਰ ਨੂੰ।
ਠੀਕ ਹੈ।
ਐਤਵਾਰ ਜਾ ਕੇ ਉੱਥੇ ਬਸ ਛਾਣਬੀਣ ਸ਼ੁਰੂ ਕੀਤੀ, ਕਰੋਲ ਬਾਗ ਚਲੇ ਗਏ ਵੀ ਦਿੱਲੀ ਦਾ ਕੋਈ ਗਿਆ ਹੀ ਨਹੀਂ ਸੀ, ਕੋਈ ਮੈਟਰ ਨਹੀਂ ਸੀ ਦਿੱਲੀ ਦਾ, ਕਿ ਉਹ ਤਿੰਨ ਦਿਨ ਪਹਿਲਾਂ ਹੀ ਸਮਾਨ ਲੈ ਕੇ ਆਇਆ ਸੀਗਾ ਤੇ ਉਹਦਾ ਕੋਈ ਹੈ ਨਹੀਂ ਸੀ, ਦਸ ਪੰਦਰਾਂ ਦਿਨਾਂ ਦਾ ਸਮਾਨ ਲੱਗ ਜਾਂਦਾ ਸੀ।
ਹੂੰ ਹੂੰ ਠੀਕ ਹੈ।
ਇਸ ਤਰ੍ਹਾਂ ਉਹਨਾਂ ਪਲਾਨ ਇੱਕ ਮਨ ਘੜਤ ਕਹਾਣੀ ਬਣਾ ਕੇ ਜੀ ਮੁੰਡੇ ਨੂੰ ਜਲੀਲ ਕਰਕੇ ਬਹੁਤ ਕੁੱਟਿਆ।
ਕਿਸ ਹਾਲਾਤ ਦੇ ਵਿੱਚ ਤੁਹਾਨੂੰ ਫਿਰ ਪਤਾ ਲੱਗਿਆ?
ਸਾਨੂੰ ਪਤਾ ਨਹੀਂ ਲੱਗਿਆ। ਇਸ ਤੇ ਚਾਰ ਦਿਨ ਦਿੱਲੀ ਛਾਣਦੇ ਰਹੇ ਜੀ, ਉੱਥੇ ਬਹੁਤ ਪੜਤਾਲ ਕੀਤੀ, ਕੁਛ ਨਹੀਂ ਮਿਲਿਆ ਸਾਨੂੰ ਉੱਥੇ। ਉਸ ਤੋਂ ਬਾਅਦ ਉੱਥੇ ਦਿੱਲੀ ਪੁਲਿਸ ਨੇ ਥੋੜ੍ਹੀ ਡਿਟੇਲ ਕਢਾ ਕੇ ਉਹ ਕਹਿੰਦਾ ਜੀ ਤੁਹਾਡੀ ਲੋਕੇਸ਼ਨ ਆ ਰਹੀ ਬਠਿੰਡਾ।
ਹੂੰ ਹੂੰ
ਬਠਿੰਡਾ ਕੀ ਆਪਣੀ ਜੋ ਲੁ- ਲੁਧਿਆਣੇ 'ਚ। ਅਸੀਂ ਉੱਥੋਂ ਦਿੱਲੀ ਗੱਡੀਆਂ ਭਜਾਈਆਂ, ਅਸੀਂ ਲੁਧਿਆਣੇ ਚੱਲ ਗਏ ਜੀ। ਉੱਥੇ ਇੱਕ ਦੋ ਦਿਨ ਛਾਣ ਮਾਰਿਆ, ਉੱਥੇ ਕੁਛ ਨਹੀਂ ਹੋਇਆ ਜੀ।
ਹੂੰ
ਉਸ ਤੋਂ ਬਾਅਦ ਡਿਟੇਲਾਂ ਕਢਾਉਣ ਤੋਂ ਬਾਅਦ 'ਚ ਪਤਾ ਲੱਗਿਆ ਜੀ ਕਹਾਣੀ ਆ ਰਹੀ ਹੋਰ ਕੋਈ ਸੀ।
ਅੱਛਾ, ਮਤਲਬ ਕੀ ਫਿਰ ਕੀ ਨਿਕਲਿਆ ਉਹਦੇ ਵਿੱਚ, ਕਹਾਣੀ ਦੇ ਵਿੱਚ?
ਫਿਰ ਉਹਨਾਂ ਨੇ ਫਿਰ ਉਹਨਾਂ ਦਾ ਵੀ ਸਾਨੂੰ ਮਿਸਿਸ ਸ਼ੱਕ ਹੈ ਜੀ, ਸਾਨੂੰ ਉਹਦੀ ਪੁੱਛਗਿੱਛ ਕਰਨੀ ਹੈ।
ਠੀਕ ਹੈ।
ਜਿਹੜਾ ਉੱਥੋਂ ਪਤਾ ਲੱਗਿਆ ਕਿ ਉਹਦੇ ਡੈਥ ਆ ਉਹਨਾਂ ਦੀ, ਉਹਦੀ ਉਹਨਾਂ ਦਸ ਤਰੀਕ ਨੂੰ ਰੋਹਤਕ ਦੇ ਵਿੱਚ ਉਹਨੂੰ ਕਰਤਾ ਸੀ।
ਹੂੰ ਹੂੰ
ਬਹੁਤ ਗੰਦੇ ਤਰੀਕੇ ਨਾਲ ਮਾਰੇ, ਬਹੁਤ ਜਲੀਲ ਕਰਕੇ ਜੀ, ਬੜੀ ਵੱਢ ਟੁੱਕ ਕੀਤੀ, ਬਹੁਤ ਬੁਰੀ ਫੋਟੋ ਦੇਖੀ ਨਹੀਂ ਜਾਂਦੀ ਉਹਦੀ।
ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਕੀ ਮੰਨੀ ਹੈ ਹੁਣ ਉਹ ਮਹਿਲਾ ਜਿਹੜੀ ਹੈ ਤੁਹਾਡੀ ਨੋ?
ਇਹ ਹੁਣ ਸਾਨੂੰ ਕੋਈ ਜਾਣਕਾਰੀ ਜ਼ਿਆਦਾ ਨਹੀਂ ਦਿੱਤੀ ਉਹਨਾਂ ਨੇ, ਬਸ ਫਿਲਹਾਲ ਆਹੀ ਗਿਆ ਜੀ ਹੱਥੇ ਦਾ ਜੀ, ਇਹਨੇ ਕਰਵਾਇਆ ਕੰਮ ਸਾਰਾ ਜੀ।
ਕੁਝ ਥੋੜੀ ਬਹੁਤ ਜਾਣਕਾਰੀ। ਕਿੰਦੇ ਥਰੂ ਕਰਵਾਇਆ ਹੈ? ਕੋਈ
ਇਹ ਸਤੀਸ਼ ਨਾਮ ਦਾ ਮੁੰਡਾ ਜੀ, ਵਿੱਕੀ ਦਾ ਯਾਰ ਦੋਸਤ ਬਣਿਆ ਹੋਇਆ ਸੀ, ਭਰਾ ਬਣਿਆ ਹੋਇਆ ਸੀਗਾ।
ਸਤੀਸ਼ ਕੌਣ ਹੈ? ਅੱਛਾ।
ਇਹ ਸਾਰਾ ਉਹਨਾਂ ਦੀ ਖੇਡ ਖੇਡੀ ਗਈ ਸਾਡੇ ਕੋਲ। ਬਸ ਜੀ ਉਹ ਦੁਕਾਨਾਂ ਨੇੜੇ ਨੇੜੇ ਸੀਗੇ, ਦੁਕਾਨ ਤੇ ਸੀਗੇ ਜੀ।
ਹੂੰ ਹੂੰ
ਬਸ ਉਹਨੇ ਬੈਠਦਾ ਉੱਠਦਾ ਹੀ ਭਰਾ ਬਣਾਇਆ ਹੋਇਆ ਸੀਗਾ, ਭੋਲਾ ਮੁੰਡਾ ਸੀ, ਇਮਾਨਦਾਰ ਮੁੰਡਾ ਸੀ।
ਕੋਈ ਗ੍ਰਿਫਤਾਰੀ ਹੋਈ ਉਹਨਾਂ ਚਾਰ ਆਰੋਪੀਆਂ ਜਾਂ ਤਿੰਨ ਚਾਰ ਜਿਨ੍ਹਾਂ ਨੇ ਰਲ ਕੇ ਕਾਂਡ ਕੀਤਾ?
ਉਹਨਾਂ 'ਚ ਸਾਨੂੰ ਅੱਜ ਤੱਕ ਨਾ ਪੁਲਿਸ ਨੇ ਕੋਈ ਦੱਸਿਆ ਨਹੀਂ ਜੀ ਵੀ ਗ੍ਰਿਫਤਾਰ ਹੋਈ ਹੈ। ਕਹਿੰਦੇ ਮੋਗੇ ਤੋਂ ਬੰਦਾ ਚੱਕਿਆ, ਦੂਜਾ ਇਹ ਉਹਦੀ ਮਿਸਿਜ ਹੈਗੀ ਹੈ ਜੀ।
ਹੂੰ।
ਹੁਣ ਸਾਨੂੰ ਕੋਈ ਜਾਣਕਾਰੀ ਨਹੀਂ ਕੋਈ ਮਿਲੀ।
ਕੀ ਇਨਸਾਫ ਦੀ ਕੀ ਮੰਗ ਕਰਦੇ ਹੋ ਤੁਸੀਂ?
ਇਨਸਾਫ ਦੀ ਮੰਗ ਕਰੇ ਤਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ।
ਠੀਕ ਹੈ।
ਸਾਡਾ ਹੁਣ ਕੋਈ ਇੰਨਾ ਰਿਹਾ ਹੀ ਨਹੀਂ, ਸਾਡਾ ਕਮਾਉਣ ਵਾਲਾ ਪੁੱਤ ਸੀਗਾ।